ਪੰਜਾਬ ਦੇ ਅੰਦਰੋਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਫਿਰੋਜ਼ਪੁਰ ਦੇ ਅੰਦਰ ਚਾਰ ਸਕੂਲੀ ਵਿਦਿਆਰਥੀ ਅਚਾਨਕ ਲਾਪਤਾ ਹੋ ਗਏ। ਇਹ ਜਿਹੜੇ ਚਾਰੇ ਵਿਦਿਆਰਥੀ ਸੀ, ਪਲੱਸ 2 ਕਲਾਸ ਦੇ ਵਿੱਚ ਪੜ੍ਹਦੇ ਸੀ। ਜਦੋਂ ਇਹ ਸ਼ੁੱਕਰਵਾਰ ਨੂੰ ਆਪਣੇ ਘਰ ਆਉਂਦੇ ਨੇ ਸਕੂਲ ਤੋਂ ਬਾਅਦ, ਤਾਂ ਅਚਾਨਕ ਇਹਨਾਂ ਨੂੰ ਇਹਨਾਂ ਦੇ ਇੱਕ ਦੋਸਤ ਦਾ ਫੋਨ ਆਉਂਦਾ ਕਿ ਆਪਾਂ ਕੱਪੜੇ ਖਰੀਦ ਕੇ ਲੈ ਕੇ ਆਈਏ ਬਾਜ਼ਾਰੋਂ। ਤਾਂ ਇਹ ਜਿਹੜੇ ਚਾਰੇ ਵਿਦਿਆਰਥੀ ਆ, ਦੱਸਿਆ ਜਾ ਰਿਹਾ ਕਿ ਉਹ ਕੱਪੜੇ ਖਰੀਦਣ ਦੇ ਵਾਸਤੇ ਗਏ ਸੀ, ਪਰ ਅਚਾਨਕ ਲਾਪਤਾ ਹੋ ਜਾਂਦੇ ਨੇ, ਘਰ ਵਾਪਸ ਨਹੀਂ ਆਉਂਦੇ। ਦੱਸਿਆ ਇਹ ਵੀ ਜਾ ਰਿਹਾ ਕਿ ਇਹਨਾਂ ਦੇ ਨਾਲ ਇੱਕ ਵਿਅਕਤੀ ਜਿਹੜਾ ਇਨਵਰਟਰ ਠੀਕ ਕਰਨ ਦਾ ਕੰਮ ਕਰਦਾ, ਉਹ ਵਿਅਕਤੀ ਵੀ ਇਹਨਾਂ ਦੇ ਨਾਲ ਗਾਇਬ ਆ ਤੇ ਇੱਕ ਹੋਰ ਵਿਅਕਤੀ ਇਹਨਾਂ ਦੇ ਨਾਲ ਗਾਇਬ ਆ। ਇਹ ਟੋਟਲ 6 ਜਾਣੇ ਨੇ ਜਿਹੜੇ ਸ਼ੁੱਕਰਵਾਰ ਦੇ ਅਚਾਨਕ ਲਾਪਤਾ ਨੇ। ਜਦੋਂ ਘਰ ਦੇ ਸ਼ਾਮ ਤੱਕ ਆਪਣੇ ਬੱਚਿਆਂ ਨੂੰ ਉਡੀਕਦੇ ਰਹੇ, ਘਰ ਵਾਪਸ ਨਹੀਂ ਆਏ, ਤਾਂ ਮਾਪੇ ਉਸ ਜਿਹੜਾ ਵਿਦਿਆਰਥੀ ਆ ਜਿਹਨੇ ਫੋਨ ਕੀਤਾ ਸੀ, ਉਹਦੇ ਘਰ ਵਿੱਚ ਪਤਾ ਕਰਦੇ ਨੇ ਕਿ ਤੁਹਾਡਾ ਬੱਚਾ ਘਰ ਆ ਗਿਆ ਕਿ ਨਹੀਂ ਆ ਗਿਆ, ਸਾਡੇ ਬੱਚੇ ਘਰ ਵਾਪਸ ਨਹੀਂ ਆਏ। ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਬੱਚੇ ਵਾਪਸ ਆ ਜਾਣਗੇ, ਪਰ ਬੱਚੇ ਘਰ ਵਾਪਸ ਨਹੀਂ ਆਉਂਦੇ। ਤਾਂ ਦੱਸਿਆ ਇਹ ਵੀ ਜਾ ਰਿਹਾ ਕਿ ਉਹਨਾਂ ਵਿੱਚੋਂ ਇੱਕ ਜਾਣੇ ਦਾ ਫੋਨ ਆਉਂਦਾ, ਪਤਾ ਨਹੀਂ ਸਟੂਡੈਂਟ ਦਾ ਫੋਨ ਆਇਆ ਕਿ ਵੱਡੇ ਦਾ ਕਿਸੇ ਦਾ ਫੋਨ ਆਇਆ, ਕਿ ਜਿਹੜਾ ਗੁਰਦੁਆਰਾ ਸਾਹਿਬ ਆ ਉੱਥੇ ਕੋਈ ਨੇੜੇ, ਉਸ ਗੁਰਦੁਆਰਾ ਸਾਹਿਬ ਦਾ ਕੋਈ ਗ੍ਰੰਥੀ ਸਿੰਘ ਕਹਿੰਦੇ ਉਹ ਆਉਣ ਨਹੀਂ ਦੇ ਰਿਹਾ। ਜਦੋਂ ਮਾਪੇ ਉਸ ਗੱਲ ਦੇ ਆਧਾਰ ਤੇ, ਜਦੋਂ ਉਹਨਾਂ ਦੇ ਬੱਚੇ ਘਰ ਨਹੀਂ ਆਉਂਦੇ, ਤਾਂ ਉਹ ਜਾ ਕੇ ਉਸ ਗੁਰਦੁਆਰਾ ਸਾਹਿਬ ਦੇਖਦੇ ਨੇ ਤਾਂ ਉੱਥੇ ਸਾਰੀਆਂ ਲਾਈਟਾਂ ਬੰਦ ਹੁੰਦੀਆਂ ਨੇ, ਉੱਥੇ ਕੋਈ ਵੀ ਨਹੀਂ ਹੁੰਦਾ। ਤਾਂ ਮਾਪੇ ਉਦੋਂ ਵੀ ਹੈਰਾਨ ਪਰੇਸ਼ਾਨ ਹੋ ਜਾਂਦੇ ਆ ਕਿ ਜੋ ਗੱਲ ਦੱਸੀ ਗਈ ਆ ਉਹ ਤਾਂ ਕੋਈ ਹੈ ਹੀ ਨਹੀਂ ਇੱਥੇ। ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ, ਆਪਣੇ ਬੱਚਿਆਂ ਦੀ ਭਾਲ ਕਰ ਰਹੇ ਨੇ, ਉਹਨਾਂ ਨੂੰ ਮਿਲ ਨਹੀਂ ਰਹੇ ਆਪਣੇ ਬੱਚੇ। ਉਸ ਦੂਸਰੇ ਪਾਸੇ ਪੁਲਿਸ ਇਸ ਪੂਰੇ ਮਾਮਲੇ ਦੀ ਛਾਣਬੀਨ ਦੇ ਵਿੱਚ ਲੱਗੀ ਹੋਈ ਆ। ਪੁਲਿਸ ਉਹਨਾਂ 6 ਜਾਣਿਆਂ ਨੂੰ ਲੱਭਣ ਦੇ ਵਿੱਚ ਲੱਗੀ ਹੋਈ ਆ। ਥਾਂ ਥਾਂ ਤੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਖੰਗਾਲੇ ਜਾ ਰਹੇ ਨੇ ਕਿ ਆਖਰ ਜਿਹੜੇ ਇਹ ਬੱਚੇ ਸੀ, ਚਾਰ ਬੱਚੇ ਸੀ ਤੇ ਦੋ ਵਿਅਕਤੀ ਜਿਹੜੇ ਹੋਰ ਉਹਨਾਂ ਦੇ ਨਾਲ ਗਾਇਬ ਆ, ਉਹ ਕਿੱਧਰ ਗਏ, ਕੀ ਕਾਰਨ ਰਿਹਾ, ਕਿਉਂ ਗਏ ਉਹ, ਕੀ ਸੱਚਮੁੱਚ ਉਹ ਕੱਪੜੇ ਲੈਣ ਗਏ ਸੀ ਜਾਂ ਕੋਈ ਹੋਰ ਕਾਰਨ ਸੀ, ਆਖਰ ਇਹ ਅਚਾਨਕ ਗਾਇਬ ਕਿਵੇਂ ਹੋ ਗਏ? ਕਿਉਂਕਿ ਜਿਹੜੇ ਉਹ ਬੱਚੇ ਨੇ ਉਹਨਾਂ ਦੇ ਫੋਨ ਵੀ ਲਗਾਤਾਰ ਬੰਦ ਆ ਰਹੇ ਆ। ਤਾਂ ਇਹ ਹੈਰਾਨੀਜਨਕ ਮਾਮਲਾ ਹੈ ਕਿ ਚਾਰ ਦੇ ਚਾਰ ਵਿਅਕਤੀਆਂ ਦੇ ਮੋਬਾਈਲ ਫੋਨ ਬੰਦ ਹੋਣੇ ਉਹਨਾਂ ਬੱਚਿਆਂ ਦੇ, ਤੇ ਜਿਹੜੇ ਦੂਸਰੇ ਦੋ ਵਿਅਕਤੀ ਆ ਉਹਨਾਂ ਦੇ ਫੋਨ ਵੀ ਨਹੀਂ ਲੱਗ ਰਹੇ। ਤੇ ਆਖਰ ਮਾਮਲਾ ਕੀ ਆ? ਇਹ ਜਿਹੜੇ ਸਕੂਲੀ ਬੱਚੇ ਆ ਆਖਰ ਗਾਇਬ ਕਿੱਥੇ ਹੋ ਗਏ, ਕਿੱਧਰ ਚਲੇ ਗਏ? ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਹ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਸਾਡੇ ਬੱਚਿਆਂ ਨੂੰ ਲੱਭਿਆ ਜਾਵੇ, ਪਤਾ ਲਾਇਆ ਜਾਵੇ ਕਿ ਸਾਡੇ ਬੱਚੇ ਕਿੱਥੇ ਨੇ, ਕਿਉਂਕਿ ਅੱਜ ਕੱਲ੍ਹ ਬੜੀਆਂ ਅਣਸੁਖਾਵੀਆਂ ਘਟਨਾਵਾਂ ਸਮਾਜ ਦੇ ਅੰਦਰੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਰ ਰੋਜ਼ ਕੋਈ ਨਾ ਕੋਈ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਮਾਪੇ ਇਸੇ ਕਰਕੇ ਪਰੇਸ਼ਾਨੀ ਦੇ ਵਿੱਚ ਨੇ ਕਿ ਸਾਡੇ ਬੱਚਿਆਂ ਦੇ ਨਾਲ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਇਸੇ ਕਰਕੇ ਉਹ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਜਲਦੀ ਤੋਂ ਜਲਦੀ ਉਹਨਾਂ ਦੇ ਬੱਚਿਆਂ ਨੂੰ ਲੱਭਿਆ ਜਾਵੇ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਇਹ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਪਲੱਸ 2 ਕਰਦੇ ਚਾਰ ਵਿਦਿਆਰਥੀ ਅਚਾਨਕ ਗਾਇਬ ਹੋ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਦੋ ਹੋਰ ਵਿਅਕਤੀ, ਜਿਹਦੇ ਵਿੱਚ ਇੱਕ ਇਨਵਰਟਰ ਠੀਕ ਕਰਨ ਵਾਲਾ ਮਕੈਨਿਕ ਦੱਸਿਆ ਜਾ ਰਿਹਾ, ਉਹ ਵੀ ਗਾਇਬ ਆ। 6 ਜਣੇ ਟੋਟਲ ਇਹ ਗਾਇਬ ਨੇ। ਪਤਾ ਨਹੀਂ ਲੱਗ ਰਿਹਾ ਕਿ ਆਖਰ ਇਹ ਕਿੱਥੇ ਚਲੇ ਗਏ। ਸ਼ੁੱਕਰਵਾਰ ਦਾ ਦਿਨ ਸੀ ਜਦੋਂ ਵਿਦਿਆਰਥੀ ਆਪਣੇ ਘਰ ਦੇ ਅੰਦਰ ਆਉਂਦੇ ਨੇ, ਇਹ ਚਾਰੇ ਪਲੱਸ 2 ਕਰਦੇ ਵਿਦਿਆਰਥੀ, ਤਾਂ ਅਚਾਨਕ ਇਹਨਾਂ ਦੇ ਇੱਕ ਦੋਸਤ ਦਾ ਫੋਨ ਆਉਂਦਾ ਕਿ ਅਸੀਂ ਕੱਪੜੇ ਲੈਣ ਚੱਲੀਏ, ਤਾਂ ਜਦੋਂ ਉਹ ਕੱਪੜੇ ਲੈਣ ਜਾਂਦੇ ਨੇ ਤੇ ਫੇਰ ਘਰ ਵਾਪਸ ਨਹੀਂ ਆਉਂਦੇ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ। ਦੋਸਤੋ, ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖਿਆ ਕਰੋ ਕਿ ਉਹ ਕਿੱਧਰ ਜਾ ਰਹੇ ਨੇ, ਕੀ ਕਰ ਰਹੇ ਨੇ, ਕੋਈ ਉਹਨਾਂ ਦੇ ਨਾਲ ਅਜਿਹਾ ਕੋਈ ਘਟਨਾ ਨਾ ਵਾਪਰ ਜਾਵੇ, ਕੋਈ ਅਣਹੋਣੀ ਨਾ ਹੋ ਜਾਵੇ। ਬੱਚਿਆਂ ਦਾ ਜ਼ਰੂਰ ਖਿਆਲ ਰੱਖਿਆ ਕਰੋ ਕਿ ਤੁਹਾਡੇ ਬੱਚੇ ਕਿੱਥੇ ਜਾ ਰਹੇ ਨੇ। ਵੈਸੇ ਵਿਸ਼ਵਾਸ ਤੇ ਹੀ ਦੁਨੀਆ ਕਾਇਮ ਆ ਤੇ ਵਿਸ਼ਵਾਸ ਹੀ ਕਰਨਾ ਪੈਂਦਾ ਜਦੋਂ ਸਾਨੂੰ ਦੋਸਤਾਂ ਦੇ ਵਿੱਚੋਂ ਕੋਈ ਬੁਲਾਉਂਦਾ ਜਾਂ ਸਾਨੂੰ ਕਿਤੇ ਜਾਣਾ ਆਉਣਾ ਪੈਂਦਾ, ਪਰ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਅਣਹੋਣੀ ਘਟਨਾ ਕਿਸੇ ਦੇ ਨਾਲ ਵਾਪਰ ਜਾਣੀ ਆ। ਹੁਣ ਇਹ 6 ਜਾਣੇ ਜਿਹੜੇ ਹੈਗੇ ਆ, ਕਿੱਥੇ ਗਏ ਕਿੱਥੇ ਨਹੀਂ, ਇਹਨਾਂ ਦਾ ਕੁਝ ਪਤਾ ਨਹੀਂ ਚੱਲ ਰਿਹਾ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਆ, ਇਨਵੈਸਟੀਗੇਸ਼ਨ ਕਰ ਰਹੀ ਆ। ਅੱਗੇ ਚੱਲ ਕੇ ਇਸ ਮਾਮਲੇ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂ, ਪਰ ਅੱਜ ਉਹਨਾਂ ਬੱਚਿਆਂ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।